ਹਨੇਰੀ ਵਗ ਰਹੀ ਸੀ ਬਦਲਾਵ ਦੀ। ਇਹਨਾਂ ਨੇ ਉਦੋਂ ਉਦੋਂ ਵੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ, ਇਹ ਛੋਟਾ ਮੋਦੀ ਵਾ। ਦੋ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਹਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ, ਤੁਹਾਡੇ ਤੇ BJP 'ਚ ਫਰਕ ਦੱਸੋ। ਦੋ ਗੱਲਾਂ ਦਾ ਫਰਕ ਪੁੱਛਣਾ ਮੈਂ ਉਹਨਾਂ ਨੂੰ। ਅੱਜ ਪੰਜਾਬ ਨੂੰ ਤੇਰਾਂ ਡਾਕਟਰ ਗਾਂਧੀ ਚਾਹੀਦੇ। ਜਿੱਦਣ ਪੰਜਾਬ ਨੂੰ ਤੇਰਾਂ ਡਾਕਟਰ ਗਾਂਧੀ ਮਿਲ ਗਏ, ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ।
ਇਹਨਾਂ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਪੰਜਾਬ ਦੀ ਨਿਧੜਕ ਨਿਡਰ ਆਵਾਜ਼ ਨੇ ਔਰ ਜਿਨ੍ਹਾਂ ਨੇ ਸਦਾ ਸਦਾ ਹੱਕ ਸੱਚ ਦਾ ਪਹਿਰਾ ਦਿੱਤਾ। ਖਹਿਰਾ ਸਾਹਿਬ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਤਕੜੇ ਮਾਰਜਨ ਨਾਲ ਸ਼ਿਕਸਤ ਦੇ ਕੇ ਕਾਂਗਰਸ ਪਾਰਟੀ ਲਈ ਇਹ ਸੀਟ ਜਿੱਤ ਕੇ ਸ੍ਰੀ ਰਾਹੁਲ ਗਾਂਧੀ ਜੀ ਦੀ ਤੇ ਕੇਂਦਰੀ ਹਾਈ ਕਮਾਂਡ ਦੀ ਝੋਲੀ ਪਾਣਗੇ।
ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਚੱਲੀ ਸੀ, ਜਿਹੜੀ ਕਹਿੰਦੇ ਜੀ ਹਨੇਰੀ ਵਗ ਰਹੀ ਸੀ ਬਦਲਾਵ ਦੀ, ਇਹਨਾਂ ਨੇ ਉਦੋਂ ਉਦੋਂ ਵੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ, ਇਹ ਛੋਟਾ ਮੋਦੀ ਵਾ, ਔਰ ਹੋ ਗਿਆ ਸਾਬਤ। ਦੋ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਹਾਂ, ਕੇਜਰੀਵਾਲ ਸਾਹਿਬ, ਭਗਵੰਤ ਮਾਨ, ਤੁਹਾਡੇ ਤੇ BJP 'ਚ ਫਰਕ ਦੱਸੋ ਮੈਨੂੰ। ਦੋ ਗੱਲਾਂ ਦਾ ਫਰਕ ਪੁੱਛਣਾ ਮੈਂ ਉਹਨਾਂ ਨੂੰ। ਤੁਸੀਂ ਕਹਿੰਦੇ ਕਿ ਤੁਹਾਨੂੰ ਈਡੀ ਤੇ ਸੀਬੀਆਈ BJP ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਚ ਫਸਾ ਰਹੀ। ਇੱਕ ਮਿੰਟ ਵਾਸਤੇ ਮੰਨ ਲੈਂਦੇ ਕਿ ਵੈਸੇ ਝੂਠੇ ਕੇਸ ਹੈ ਨਹੀਂ ਕਿ ਬਹੁਤ ਵੱਡਾ ਸ਼ਰਾਬ ਘੁਟਾਲਾ, ਤਾਂ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ। ਤੁਸੀਂ ਇਹ ਦੱਸੋ, ਤੁਸੀਂ ਪੰਜਾਬ police ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰ ਰਹੇ? ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੱਤਾ, ਕਿੰਨੇ ਝੂਠੇ ਪਰਚੇ ਦਰਜ ਕੀਤੇ? ਤੁਹਾਡੇ ਸਾਹਮਣੇ ਮੈਂ ਖੜਾ, ਮੇਰੇ ਤੇ ਨੌਂ ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ, ਜਦੋਂ ਜ਼ਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ। ਤੁਸੀਂ ਕਿੰਨੇ ਐਕਟਿਵਿਸਟਾਂ ਨੂੰ ਚੱਕਿਆ police ਨੇ? ਮਾੜਾ ਜਿਹਾ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ ਲਵਲੀ ਯੂਨੀਵਰਸਿਟੀ ਦੇ ਖਿਲਾਫ, ਉਹਨੂੰ ਜੰਮੂ ਤੱਕ ਲੈ ਕੇ police ਲੈਣ ਜਾਂਦੀ ਹੈ। ਕੋਈ ਬੱਗਾ ਸੀ BJP ਦਾ, ਉਹਨੇ ਕੇਜਰੀਵਾਲ ਦੇ ਖਿਲਾਫ ਕੋਈ ਫੇਸਬੁੱਕ ਤੇ ਲਿਖਤਾ, ਉਹਨੂੰ ਦਿੱਲੀ ਭੱਜ ਗਈ police ਨਾਲ। Is the Punjab Police meant for that? So B J P ਦਾ ਤੇ ਜਿਹੜਾ ਬੋਕਰ ਆ, police ਦਾ ਮਿਸਯੂਜ਼ ਨੂੰ ਲੈ ਕੇ ਕੋਈ ਫਰਕ ਨਹੀਂ। ਦੂਸਰਾ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਹੈਗਾ ਕੇਜਰੀ ਬਹੁਤ ਅੱਧੇ ਘੰਟੇ ਦੇ ਨੋਟਿਸ ਤੇ ਦੇਵੀਗੜ੍ਹ ਦੇ ਇਸ ਚੌਂਕ ਵਿੱਚ ਕਾਂਗਰਸ ਦੇ ਸਤਿਕਾਰਯੋਗ ਵਰਕਰਾਂ ਨੂੰ ਇਕੱਤਰ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਸਾਹਿਬ ਸਾਡੇ ਬਹੁਤ ਹੋਣਹਾਰ ਕਾਬਲ ਪਾਰਲੀਮੈਂਟੇਰੀਅਨ ਰਹਿ ਚੁੱਕੇ ਨੇ। ਇਹਨਾਂ ਨੇ ਆਪਣਾ ਜਿਹੜਾ ਅਚੀਵਮੈਂਟਸ ਹੈ ਉਹ ਐਜ਼ ਮੈਂਬਰ ਆਫ ਪਾਰਲੀਮੈਂਟ ਉਹ ਸਾਰੀ ਦੁਨੀਆ ਤੇ ਜੱਗ ਜ਼ਾਹਰ ਹੈ। ਮੈਂ ਤਾਂ ਇੱਥੋਂ ਤਾਈਂ ਕਹੂੰਗਾ, ਅੱਜ ਪੰਜਾਬ ਨੂੰ ਤੇਰਾਂ ਡਾਕਟਰ ਗਾਂਧੀ ਚਾਹੀਦੇ ਨੇ, ਤੇਰਾਂ। ਜਿੱਦਣ ਪੰਜਾਬ ਨੂੰ ਤੇਰਾਂ ਡਾਕਟਰ ਗਾਂਧੀ ਮਿਲ ਗਏ, ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ। ਭਾਵੇਂ ਅਸੀਂ ਉਸ ਪੰਜ ਸੌ ਪੰਤਾਲੀ ਦੀ ਵੱਡੀ ਮੈਜੋਰਿਟੀ ਥੋੜੇ ਆ, ਪਰ ਗੱਲਕਾਰ ਹੋਣਗੇ ਸਾਰੇ। ਜਿਹੜੇ ਸੁੱਚੇ ਮੂੰਹ ਮੁੜ ਆਉਂਦੇ ਨੇ, ਕੇਵਲ ਉੱਥੇ ਭੱਤੇ ਲੈ ਕੇ ਆ ਜਾਂਦੇ ਨੇ, ਉਹਨਾਂ ਨੇ ਪੰਜਾਬ ਦੀ ਕਦੀ ਗੱਲ ਨਹੀਂ ਕੀਤੀ। ਪੰਜਾਬ ਦੀ ਜਿਹੜੀ ਵਿਤਕਰੇ ਦਾ ਇਤਿਹਾਸ ਹੈ, ਉਹ ਇੰਡੀਪੈਂਡੈਂਸ ਤੋਂ ਚੱਲ ਪਿਆ। ਸਾਡੇ ਪਾਣੀ ਖੁੱਸ ਗਏ, ਸਾਡੀ ਰਾਜਧਾਨੀ ਖੁੱਸ ਗਈ, ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ, ਸਾਡੇ ਨਾਲ ਬਹੁਤ ਅਨਿਆਏ ਹੋਇਆ, ਸਾਡੇ ਨਾਲ ਭਾਸ਼ਾ ਨੂੰ ਲੈ ਕੇ ਅਨਿਆਏ ਅਨਿਆਏ ਹੋਇਆ, ਸਾਡੇ ਨਾਲ ਹਰ ਕਿਸਮ ਦਾ ਕੇਂਦਰ ਦੀ ਸਰਕਾਰਾਂ ਨੇ ਦਰਜਾ ਬਦਰਜਾ ਡਿਸਕ੍ਰਿਮੀਨੇਸ਼ਨ ਕੀਤੀ ਹੈ। ਇਸ ਕਰਕੇ ਪਾਰਲੀਮੈਂਟ ਵਿੱਚ ਉਹ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਕਾਬਲ ਤੇ ਲਾਇਕ ਔਰ ਘੱਟੋ ਘੱਟ ਜੇ ਉਹ ਪੜ੍ਹੇ ਲਿਖੇ ਨਾ ਵੀ ਹੋਣ ਕੋਈ ਗੱਲ ਨਹੀਂ ਗੀ, ਲੇਕਿਨ ਹੋਣ ਇਮਾਨਦਾਰ ਆਪਣੇ ਪੰਜਾਬ ਦੇ ਪ੍ਰਤੀ। ਸੋ ਇਸ ਕਰਕੇ ਡਾਕਟਰ ਸਾਹਿਬ ਦੀ ਮੈਂ ਅਪੀਲ ਕਰੂੰਗਾ ਪਟਿਆਲਾ ਨਿਵਾਸੀਆਂ ਨੂੰ ਕਿ ਮੈਂ ਇਹਨਾਂ ਨੂੰ ਬਹੁਤ ਡੂੰਘਾਈ ਦੇ ਨਾਲ ਇਹਨਾਂ ਨਾਲ ਵਿਚਰਿਆ ਵਾਂ। ਇਹ ਬਹੁਤ ਨੇਕ ਨੀਅਤ, ਇਨਸਾਫ ਪਸੰਦ ਔਰ ਬਹੁਤ ਬੁੱਧੀਜੀਵੀ, ਬਹੁਤ ਰਿਸਰਚ ਕਰਕੇ ਗੱਲ ਕਰਨ ਵਾਲੇ ਆ। ਇਹਨਾਂ ਦੀ ਗੱਲ ਦਾ ਕੋਈ ਤੋੜ ਨਹੀਂ ਆ। ਮਿਸਾਲ ਦੇ ਤੌਰ ਤੇ ਇਹਨਾਂ ਨੇ ਐਨਡੀਪੀਐਸ ਐਕਟ ਦੇ ਵਿੱਚ ਇੱਕ ਅਮੈਂਡਮੈਂਟ ਜਿਹੜੀ ਪ੍ਰਪੋਜ਼ ਕੀਤੀ ਪਾਰਲੀਮੈਂਟ ਵਿੱਚ, ਉਹਦੇ 'ਚ ਬੜੀ ਦਲੀਲ ਹੈ ਕਿ ਜਿਹੜੇ ਕੈਮੀਕਲ ਨਸ਼ੇ ਨੇ ਪੰਜਾਬ 'ਚ, ਜਿਹੜੇ ਮੈਡੀਕਲ ਨਸ਼ੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਸਿੰਥੈਟਿਕ ਡਰੱਗਸ ਨੇ, they are killing people. ਮਰ ਰਹੇ ਨੇ ਲੋਕੀ ਸਰਿੰਜਾਂ ਲਾ ਲਾ ਕੇ ਨਾੜਿਆਂ ਨਾੜੀਆਂ ਵਿੱਚ। ਇੱਥੋਂ ਤੱਕ ਮੋਬਾਈਲ ਦੇ ਬੱਚੇ, ਨੌਜਵਾਨ, ਇਹ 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 ਇੰਨੇ ਵਾਇਲੈਂਟ ਨਸ਼ੇ ਨੇ, ਇਹ ਕਈ ਵਾਰ ਆਪਣੇ ਨੌਜਵਾਨਾਂ ਨੇ ਦੇਖਿਆ ਤੁਸੀਂ ਆਪਣੇ ਮਾਪਿਓ ਮਾਰ ਦਿੱਤੇ ਨੇ, ਕਤਲ ਕਰਦੇ। ਸੋ ਜਿਹੜੀ ਗੱਲ ਕਰਦੇ ਸੀ ਕਿ ਜਿਹੜੇ ਆਰਗੈਨਿਕ ਪ੍ਰਾਣਾ
ਜਿਨ੍ਹਾਂ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ ਹੈ, ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਪੰਜਾਬ ਦੀ ਨਿਧੜਕ ਨਿਡਰ ਆਵਾਜ਼ ਨੇ ਔਰ ਜਿਨ੍ਹਾਂ ਨੇ ਸਦਾ ਸਦਾ ਹੱਕ ਸੱਚ ਦਾ ਪਹਿਰਾ ਦਿੱਤਾ ਹੈ ਔਰ ਪੰਜਾਬ ਦੇ ਮਸਲਿਆਂ ਨੂੰ ਦੁਨੀਆ ਭਰ 'ਚ ਬੁਲੰਦੀਆਂ ਤੇ ਪਹੁੰਚਾਇਆ ਹੈ, ਦੁਨੀਆ ਭਰ ਦੇ ਲੋਕਾਂ ਨੂੰ ਤੱਕ ਪੰਜਾਬ ਦੇ ਮਸਲੇ ਲੈ ਕੇ ਗਏ ਨੇ। ਔਰ ਪੰਜਾਬ ਵਿੱਚ ਚਾਹੇ ਸਰਕਾਰ ਕਿਸੇ ਦੀ ਵੀ ਕਿਉਂ ਨਾ ਰਹੀ ਹੋਵੇ, ਲਗਾਤਾਰ ਸਹੀ ਗੱਲ ਤੇ ਸਟੈਂਡ ਲੈ ਕੇ ਆਪਣੇ ਉੱਤੇ ਅਨੇਕਾਂ ਕਸ਼ਟ ਝੱਲ ਕੇ ਵੀ, ਜੇਲ੍ਹਾਂ ਝੱਲ ਕੇ ਵੀ ਪੰਜਾਬ ਦੀ ਜੋ ਆਵਾਜ਼ ਨੂੰ ਬੁਲੰਦ ਕੀਤਾ ਹੈਗਾ, ਸਾਰਾ ਪੰਜਾਬ ਉਹਨਾਂ ਦਾ ਰਿਣੀ ਹੈਗਾ। ਮੈਨੂੰ ਇਸ ਗੱਲ ਤੇ ਬਹੁਤ ਖੁਸ਼ੀ ਹੈ ਕਾਂਗਰਸ ਹਾਈ ਕਮਾਂਡ ਨੇ ਉਹਨਾਂ ਦੀ ਜੋ ਪੰਜਾਬ ਪ੍ਰਤੀ, ਉਹਨਾਂ ਦੀ ਜੋ ਜਮਹੂਰੀਅਤ ਪ੍ਰਤੀ, ਉਹਨਾਂ ਦੀ ਜੋ ਲੋਕਾਂ ਦੇ ਪੰਜਾਬ ਦੇ ਭਲੇ ਲਈ ਪ੍ਰਤੀਬੱਧਤਾ ਹੈਗੀ ਹੈ, ਕਾਂਗਰਸ ਪਾਰਟੀ ਲਈ ਪ੍ਰਤੀਬੱਧਤਾ ਹੈਗੀ ਹੈ, ਯੋਗਦਾਨ ਹੈ, ਉਹਦੀ ਸ਼ਨਾਖਤ ਕਰਦੇ ਹੋਏ ਉਹਨਾਂ ਨੇ ਹਲਕਾ ਸੰਗਰੂਰ ਤੋਂ, ਜਿਹੜਾ ਕਿ ਮੁੱਖ ਮੰਤਰੀ ਦਾ, ਜਿਹਨੂੰ ਕਹਿੰਦੇ ਕਿ ਮੇਰਾ ਇਹ ਹੋਮ ਡਿਸਟ੍ਰਿਕਟ ਹੈਗਾ ਹੈ, ਮੇਰਾ ਇਹ ਪੇਕਾ ਪਿੰਡ ਹੈਗਾ ਹੈ, ਜਾਂ ਮੇਰਾ ਇਹ ਮਤਲਬ ਸਾਡੀ ਜੱਦੀ ਪਿੰਡ ਹੈਗਾ ਹੈ, ਉਸ ਉਸ ਇਲਾਕੇ ਵਿੱਚ ਇਹਨਾਂ ਨੂੰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਮਾਣ ਬਖਸ਼ਿਆ ਹੈਗਾ। ਔਰ ਮੈਂ ਪੱਕੇ ਯਕੀਨ ਨਾਲ ਕਹਿ ਸਕਦਾ ਕਿ ਖਹਿਰਾ ਸਾਹਿਬ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਤਕੜੇ ਮਾਰਜਨ ਨਾਲ ਸ਼ਿਕਸਤ ਦੇ ਕੇ ਕਾਂਗਰਸ ਪਾਰਟੀ ਦੀ ਲਈ ਇਹ ਸੀਟ ਜਿੱਤ ਕੇ ਸ੍ਰੀ ਰਾਹੁਲ ਗਾਂਧੀ ਜੀ ਦੀ ਤੇ ਕੇਂਦਰੀ ਹਾਈ ਕਮਾਂਡ ਦੀ ਝੋਲੀ ਪਾਣਗੇ, ਤਾਂ ਜੋ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜੀ ਕੇਂਦਰ 'ਚ ਜੋ ਜੋ ਜਾਬਰ ਸੱਤਾ ਹੈਗੀ, ਜੋ ਇੱਕ ਦੇਸ਼ ਨੂੰ ਧੱਕ ਕੇ ਜਮਹੂਰੀਅਤ ਖਤਮ ਕਰਨ ਵੱਲ ਜਾ ਰਹੀ ਹੈ, ਧਰਮ ਨਿਰਪੱਖ ਚਰਿੱਤਰ ਖਤਮ ਕਰਨ ਵੱਲ ਜਾ ਰਹੀ ਹੈ, ਸੰਵਿਧਾਨ ਨੂੰ ਖਤਮ ਕਰਨ ਵੱਲ ਜਾ ਰਹੀ ਹੈ, ਜਮਹੂਰੀ ਸੰਸਥਾਵਾਂ ਉਹਨਾਂ ਨੂੰ ਖਤਮ ਕਰਨ ਵੱਲ ਜਾ ਰਹੀ ਹੈ ਔਰ ਦੇਸ਼ ਨੂੰ ਇੱਕ ਅਜਿਹੇ ਹਨੇਰੀ ਗਲੀ ਗਲੀ ਧੱਕ ਰਹੀ ਹੈਗੀ ਹੈ, ਉਸ ਤੋਂ ਬਚਾਉਣ ਵਿੱਚ ਖਹਿਰਾ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਜਾਂ ਪਟਿਆਲੇ ਮੇਰੀ ਸੀਟ ਹੈਗੀ ਹੈ, ਆਪਾਂ ਸਾਰੇ ਰਲ ਮਿਲ ਕੇ ਜਿੱਤ ਕੇ ਅਸੀਂ ਹਿੰਦੁਸਤਾਨ ਦੀ ਜਿਹੜੀ ਸਿਆਸੀ ਫਿਜ਼ਾ ਹੈਗੀ ਹੈ, ਆਰਥਿਕ ਫਿਜ਼ਾ ਹੈਗੀ ਹੈ, ਸਮਾਜਿਕ ਫਿਜ਼ਾ ਹੈਗੀ, ਉਹ ਇਨਕਲਾਬੀ ਤਬਦੀਲੀ ਲਿਆਵਾਂਗੇ ਔਰ ਕਿਸਾਨਾਂ, ਨੌਜਵਾਨਾਂ ਤੇ ਹੋਰ ਜਿਹੜੇ ਵੰਚਿਤ ਵਰਗ ਨੇ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਦੇ ਹੋਏ ਇੱਕ ਸੁਨੱਖਾ ਸੋਹਣਾ ਹਿੰਦੁਸਤਾਨ ਬਣਾਉਣ 'ਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਸੰਗਰੂਰ ਜਾਂਦੇ ਹੋਏ ਪਟਿਆਲਾ ਰੁਕਣ ਤੇ ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ, ਜਿਹੜੇ ਕਿ ਆਵਾਜ਼ੇ ਪੰਜਾਬ ਨੇ, ਬੜਾ ਬਹੁਤ ਘੱਟ ਲੋਕਾਂ ਨੂੰ ਇਹ ਫਤਵਾ ਮਿਲਿਆ ਆਵਾਜ਼ੇ ਪੰਜਾਬ ਦਾ, ਇਹ ਕਿਸੇ ਵੇਲੇ ਕਿਸੇ ਹੋਰ ਕੋਲ ਸੀਗਾ, ਪਰ ਪਿਛਲੇ ਦਹਾਕੇ ਤੋਂ ਵੱਧ ਸਮੇਂ ਤੋਂ ਜਦੋਂ ਤੱਕ ਮੈਂ ਸਰਗਰਮ ਰਾਜਨੀਤੀ 'ਚ ਆਇਆ, ਮੈਂ ਲਗਾਤਾਰ ਇਹਨਾਂ ਦੀ ਜਿਹੜੀ ਇਹ ਜਿਹੜਾ ਇਹ ਗੁਣ ਹੈਗਾ, ਜਿਹੜੀ ਇਹਨਾਂ ਦੀ ਇੱਕ ਸ਼ਕਤੀ, ਜਿਹੜੀ ਕਪੈਸਿਟੀ ਹੈਗੀ ਹੈ, ਉਹਦਾ ਮੈਂ ਦਾਦ ਦਿੰਦਾ ਹੈਗਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਤਾਂ ਜ਼ਿੰਦਗੀ ਇਹ ਪੰਜਾਬ ਲਈ, ਜਮਹੂਰੀਅਤ ਲਈ, ਲੋਕਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਰਹਿਣਗੇ ਤੇ ਇਸ ਤਰ੍ਹਾਂ ਜਿੱਤਾਂ ਪ੍ਰਾਪਤ ਕਰਕੇ ਦੇਸ਼ ਦੀ ਤੇ ਪੰਜਾਬ ਦੀ ਸੇਵਾ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਕਿਸਾਨ।